ਚੌਵੀ ਘੰਟੇ ਜੀ ਲੰਗਰ ਚੱਲਦਾ ਇੱਥੇ, ਹਰ ਦਮ ਲੰਗਰ, ਲੰਗਰੇ ਲੰਗਰ ਲੰਗਰ। ਕੁਛ ਮਰਜ਼ੀ ਦਾ ਲੰਗਰ ਖਾਓ, ਖੀਰ ਖਾਓ, ਜਲੇਬੀਆਂ ਖਾਓ, ਚੌਲ, ਕੜ੍ਹੀ, ਸ- ਪਨੀਰ ਦੀ ਸਬਜ਼ੀ ਹਰ ਦਮ ਰਹਿੰਦੀ ਹੈ ਜੀ ਇੱਥੇ।
ਬੜੀ ਵੱਡੀ ਤਾਦਾਦ ਦੇ ਵਿੱਚ ਜਿਹੜਾ ਹੈ ਲੰਗਰ ਪਕਾਇਆ ਜਾ ਰਿਹਾ, ਕਿੰਨੀ ਕੁ ਸੰਗਤ ਆਉਂਦੀ ਹੈ?
ਇੱਥੇ ਹਜ਼ਾਰਾਂ ਦੀ ਗਿਣਤੀ ਨਾਲ ਸੰਗਤ ਆਉਂਦੀ ਆ, ਸਾਰੀ ਲੰਗਰ ਖਾ ਕੇ ਜਾਂਦੀ ਹੈ ਇੱਥੋਂ। ਕਿਸੇ ਨੂੰ ਗਰੀਬ ਅਮੀਰ ਕਿਸੇ ਨਾਲ ਭੇਦਭਾਵ ਨਹੀਂ ਰੱਖਿਆ ਜਾਂਦਾ।
ਬਹੁਤ ਸਾਰੇ ਕਿੱਸੇ ਕਹਾਣੀਆਂ ਜਿਹੜੇ ਨੇ ਉਹ ਖਾਟੂ ਸ਼ਾਮ ਧਾਮ ਦੇ ਨਾਲ ਜੁੜੇ ਹੋਏ ਨੇ। ਲੋਕ ਕਹਿੰਦੇ ਨੇ ਸਾਡੀਆਂ ਮੰਨਤਾਂ ਪੂਰੀਆਂ ਹੁੰਦੀਆਂ ਨੇ।
ਹਾਂਜੀ, ਇਹ ਸੱਚ ਹੈ।
ਕੀ ਕੀ ਇਹ ਸੱਚਾਈ ਹੈ?
ਹਾਂਜੀ, ਇਹ ਸੱਚ ਹੈ, ਸਭ ਦੀ ਮਨੋਕਾਮਨਾ ਪੂਰੀ ਹੁੰਦੀ ਆ। ਜਿੱਦਾਂ ਦੇ ਇੱਥੇ ਖਾਟੂ ਨਰੇਸ਼ ਬਾਬਾ ਜੀ ਆਏ ਨੇ, ਖਾਟੂ ਨਰੇਸ਼ ਬਾਬਾ ਕੀ ਜੈ।
ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਜੀ, ਇਹ ਬਿਲਕੁਲ ਥੋੜ੍ਹੀ ਜਿਹੀ ਜਗ੍ਹਾ ਨਾਲ ਹੀ ਸ਼ੁਰੂਆਤ ਕੀਤੀ ਗਈ ਸੀਗੀ। ਅੱਜ ਬਾਬਾ ਜੀ ਦੀ ਕਿਰਪਾ ਇੰਨੀ ਹੋ ਗਈ, ਲੋਕਾਂ ਦੀ ਸਹਾਇਤਾ ਨਾਲ, ਲੋਕਾਂ ਦੀ ਮਦਦ ਨਾਲ ਐਡਾ ਵੱਡਾ ਪੰਡਾਲ ਬਣ ਚੁੱਕਿਆ।
ਤਾਂ ਇਸ ਵਕਤ ਖਾਟੂ ਸ਼ਾਮ ਮੰਦਿਰ ਦੇ ਵਿੱਚ ਮੌਜੂਦ ਆ, ਤਸਵੀਰਾਂ ਤੁਹਾਨੂੰ ਵਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਦੇ ਨਾਲ ਭਗਵਾਨ ਖਾਟੂ ਸ਼ਾਮ ਦਾ ਜਿਹੜਾ ਲੰਗਰ ਹੈ ਉਹ ਹਰ ਰੋਜ਼ ਪੱਕਦਾ ਹੈ ਤੇ ਕਿੰਨੀ ਵੱਡੀ ਤਾਦਾਦ ਦੇ ਵਿੱਚ ਲੰਗਰ ਦੀ ਸੇਵਾ ਹੈ ਜਿਹੜੀ ਇਸ ਵਕਤ ਲੋਕ ਜੁਟੇ ਹੋਏ ਨੇ। ਤਾਂ ਇਹ ਉਹ ਤਮਾਮ ਤਸਵੀਰਾਂ ਨੇ ਜਿਹੜੀਆਂ ਖਾਟੂ ਸ਼ਾਮ ਧਾਮ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਕਿੰਨੀ ਲੋਕਾਂ ਦੀ ਤਾਦਾਦ ਇੱਥੇ ਹੋਊਗੀ ਜਿਹੜੇ ਹਰ ਰੋਜ਼ ਲੰਗਰ ਛਕਦੇ ਹੋਣਗੇ, ਕਿੰਨੀ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਜਿਹੜੀਆਂ ਨੇ ਉਹ ਲਗਾਤਾਰ ਲੰਗਰ ਤਿਆਰ ਕਰ ਰਹੀਆਂ ਨੇ। ਆਟਾ ਗੁੰਨਣ ਦੀ ਮਸ਼ੀਨ ਤੋਂ ਲੈ ਕੇ ਰੋਟੀਆਂ ਪਕਾਉਣ ਤੱਕ ਦੇ ਆਟੋਮੈਟਿਕ ਪ੍ਰਬੰਧ ਕੀਤੇ ਗਏ ਨੇ, ਪਰ ਵੱਡੀ ਗਿਣਤੀ ਹੈ ਮਹਿਲਾਵਾਂ ਦੀ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਲੰਗਰ ਹੈ ਜਿਹੜਾ ਉਹ ਪਕਾਇਆ ਜਾ ਰਿਹਾ ਹੈ ਤੇ ਹਰ ਰੋਜ਼ ਦੀਆਂ ਤਸਵੀਰਾਂ ਨੇ ਇਹ ਖਾਟੂ ਸ਼ਾਮ ਧਾਮ ਦੇ ਵਿੱਚ। ਹਰ ਰੋਜ਼ ਤੁਹਾਨੂੰ ਇਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਵੇਖਣ ਨੂੰ ਮਿਲਣਗੀਆਂ। ਤਾਂ ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਖਾਟੂ ਸ਼ਾਮ ਧਾਮ ਦੇ ਵਿੱਚ ਇਹ ਨਜ਼ਾਰਾ ਜਿਹੜਾ ਹੈ ਇਹ ਹਰ ਰੋਜ਼ ਰਹਿੰਦਾ। ਇੱਕ ਮਹਿਲਾ ਜੁੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਭੈਣ ਜੀ, ਕੀ ਨਾਂ ਤੁਹਾਡਾ?
ਸਿੰਦਰ ਕੌਰ ਜੀ।
ਸਿੰਦਰ ਕੌਰ ਜੀ, ਬੜੀ ਵੱਡੀ ਤਾਦਾਦ ਦੇ ਵਿੱਚ ਲੰਗਰ ਪਕਾਇਆ ਜਾ ਰਿਹਾ, ਸੰਗਤ ਕਿੰਨੀ ਕੁ ਆਉਂਦੀ ਇੱਥੇ?
ਬਹੁਤ ਲੱਖਾਂ ਹੀ ਆਉਂਦੀਆਂ, ਚੌਵੀ ਘੰਟੇ ਜੀ ਲੰਗਰ ਚੱਲਦਾ ਇੱਥੇ, ਹਰ ਦਮ ਲੰਗਰ, ਲੰਗਰੇ ਲੰਗਰ ਲੰਗਰ। ਕੁਛ ਮਰਜ਼ੀ ਦਾ ਲੰਗਰ ਖਾਓ, ਖੀਰ ਖਾਓ, ਜਲੇਬੀਆਂ ਖਾਓ, ਚੌਲ, ਕੜ੍ਹੀ, ਸ- ਪਨੀਰ ਦੀ ਸਬਜ਼ੀ ਹਰ ਦਮ ਰਹਿੰਦੀ ਹੈ ਜੀ ਇੱਥੇ।
ਆਟਾ ਕਿੰਨਾ ਪਕਾਉਨੇ ਹੋ ਹਰ ਰੋਜ਼?
ਆ ਆਟਾ ਪਕਾ ਦਿੰਦੇ ਆ, ਦਸ ਮਣ ਆਟਾ ਪਕਾ ਦਿੰਦੇ। ਹਾਂ ਵਾਹਿਗੁਰੂ।
ਤਾਂ ਫਿਰ ਤਾਂ ਸੰਗਤ ਬਹੁਤ ਆਉਂਦੀ ਹੋਵੇਗੀ। ਦਸ
ਬਹੁਤ ਜੀ, ਬਹੁਤ ਆਉਂਦੀ ਹੈ ਜੀ।
ਤਾਂ ਹੋਰ ਵੀ ਮਹਿਲਾਵਾਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਨੇ ਆ, ਪਰ ਲੰਗਰ ਦੀ ਤਸਵੀਰ ਜਿਹੜੀ ਆ ਮੈਂ ਕਹੂੰਗਾ ਕਿ ਦਿਖਾਉਂਦੇ ਰਹਿਣ। ਇੱਕ ਹੋਰ ਮਹਿਲਾ ਨੇ, ਗੱਲਬਾਤ ਇਹਨਾਂ ਦੇ ਨਾਲ ਵੀ ਕਰ ਲੈਨੇ ਆ।
ਅਹ ਭੈਣ ਜੀ, ਕੀ ਨਾਂ ਤੁਹਾਡਾ?
ਮਨਜੀਤ ਕੌਰ ਜੀ।
ਮਨਜੀਤ ਕੌਰ ਜੀ, ਬੜੀ ਵੱਡੀ ਤਾਦਾਦ ਦੇ ਵਿੱਚ ਜਿਹੜਾ ਹੈ ਲੰਗਰ ਪਕਾਇਆ ਜਾ ਰਿਹਾ, ਕਿੰਨੀ ਕੁ ਸੰਗਤ ਆਉਂਦੀ ਹੈ?
ਇੱਥੇ ਹਜ਼ਾਰਾਂ ਦੀ ਗਿਣਤੀ ਨਾਲ ਸੰਗਤ ਆਉਂਦੀ ਆ, ਸਾਰੀ ਲੰਗਰ ਖਾ ਕੇ ਜਾਂਦੀ ਹੈ ਇੱਥੋਂ। ਕਿਸੇ ਨੂੰ ਗਰੀਬ ਅਮੀਰ ਕਿਸੇ ਨਾਲ ਭੇਦਭਾਵ ਨਹੀਂ ਰੱਖਿਆ ਜਾਂਦਾ।
ਹ- ਹਰ ਰੋਜ਼ ਦੀਆਂ ਤਸਵੀਰਾਂ ਨੇ ਇਹ।
ਹਾਂਜੀ, ਹਰ ਰੋਜ਼ ਦੀਆਂ ਤਸਵੀਰਾਂ।
ਅੱਛਾ, ਮੈਨੂੰ ਐਂ ਦੱਸੋ ਕਿ ਬਹੁਤ ਸਾਰੇ ਕਿੱਸੇ ਕਹਾਣੀਆਂ ਜਿਹੜੇ ਨੇ ਉਹ ਖਾਟੂ ਸ਼ਾਮ ਧਾਮ ਦੇ ਨਾਲ ਜੁੜੇ ਹੋਏ ਨੇ। ਲੋਕ ਕਹਿੰਦੇ ਨੇ ਸਾਡੀਆਂ ਮੰਨਤਾਂ ਪੂਰੀਆਂ ਹੁੰਦੀਆਂ ਨੇ, ਕੀ ਕੀ ਇਹ ਸੱਚਾਈ ਹੈ?
ਹਾਂਜੀ, ਇਹ ਸੱਚ ਹੈ। ਹਾਂਜੀ, ਇਹ ਸੱਚ ਹੈ, ਸਭ ਦੀ ਮਨੋਕਾਮਨਾ ਪੂਰੀ ਹੁੰਦੀ ਆ। ਜਿੱਦਾਂ ਦੇ ਇੱਥੇ ਖਾਟੂ ਨਰੇਸ਼ ਬਾਬਾ ਜੀ ਆਏ ਨੇ, ਖਾਟੂ ਨਰੇਸ਼ ਬਾਬਾ ਕੀ ਜੈ, ਸ਼ਾਮ ਪਿਆਰੇ ਕੀ ਜੈ, ਪਾਤੜਾਂ ਨੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਹੇ ਨੇ ਜਿੱਦਾਂ ਦੇ ਬਾਬਾ ਜੀ ਦੀ ਜੋਤ ਪ੍ਰਚਲਿਤ ਹੋਈ ਹੈ ਇੱਥੇ ਦੀ। ਖਾਟੂ ਨਰੇਸ਼ ਕੀ ਜੈ।
ਤਾਂ ਬਹੁਤ ਸਾਰੀਆਂ ਕਹਾਣੀਆਂ ਜਿਹੜੀਆਂ ਨੇ ਉਹ ਤੁਹਾਨੂੰ ਪਹਿਲਾਂ ਵੀ ਅਸੀਂ ਦੱਸ ਚੁੱਕੇ ਹਾਂ ਕਿ ਦੇਖਣ ਨੂੰ ਮਿਲਦੀਆਂ ਨੇ। ਹੋਰ ਵੀ ਪ੍ਰਬੰਧ ਮੈਂ ਕਹੂੰਗਾ ਦਿਖਾ ਦਿੱਤਾ ਜਾਵੇ ਕਿ ਕਿਸ ਤਰ੍ਹਾਂ ਦੇ ਨਾਲ ਅ, ਜਿੱਥੇ ਅ, ਜਿਹੜੀ ਅ, ਲੰਗਰ ਪਕਾਇਆ ਜਾ ਰਿਹਾ, ਤਾਂ ਉਹਦੇ ਨਾਲ ਨਾਲ ਤਮਾਮ, ਚਾਹੇ ਉਹ ਸ਼ਾਹੀ ਪਨੀਰ ਹੋਵੇ, ਪਨੀਰ ਹੋਵੇ, ਦਾਲਾਂ ਹੋਣ, ਬੜੀ ਸ਼ਿੱਦਤ ਦੇ ਨਾਲ ਜਿਹੜੀਆਂ ਨੇ ਉਹ ਤਿਆਰ ਕੀਤੀਆਂ ਜਾਂਦੀਆਂ ਨੇ। ਇਹ ਤੁਸੀਂ ਇਸ ਟਰਸਟ ਦੇ ਨਾਲ ਜੁੜੇ ਹੋਏ ਹੋ?
ਹਾਂਜੀ ਹਾਂਜੀ ਹਾਂਜੀ।
ਕੀ ਨਾਂ ਤੁਹਾਡਾ?
ਰੋਹਿਤ ਗੋਇਲ ਜੀ।
ਗੋ- ਗੋਇਲ ਸਾਹਿਬ, ਇਹ ਜਿਹੜਾ ਪ੍ਰਬੰਧ ਹੈ ਇਹ ਲੋਕਾਂ ਦੇ ਸਹਿਯੋਗ ਦੇ ਨਾਲ ਚੱਲਦਾ, ਲੋਕ ਇੱਥੇ ਦਾਨ ਕਰਦੇ ਨੇ ਜਾਂ ਫਿਰ ਤੁਹਾਡਾ ਟਰਸਟ ਆਪਣੇ ਲੈਵਲ ਤੇ ਹਾਇਰ ਕਰਦਾ?
ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਜੀ, ਇਹ ਬਿਲਕੁਲ ਥੋੜ੍ਹੀ ਜਿਹੀ ਜਗ੍ਹਾ ਨਾਲ ਹੀ ਸ਼ੁਰੂਆਤ ਕੀਤੀ ਗਈ ਸੀਗੀ। ਅੱਜ ਬਾਬਾ ਜੀ ਦੀ ਕਿਰਪਾ ਇੰਨੀ ਹੋ ਗਈ, ਲੋਕਾਂ ਦੀ ਸਹਾਇਤਾ ਨਾਲ, ਲੋਕਾਂ ਦੀ ਮਦਦ ਨਾਲ ਐਡਾ ਵੱਡਾ ਪੰਡਾਲ ਬਣ ਚੁੱਕਿਆ, ਐਡਾ ਵੱਡਾ ਮੰਦਿਰ ਬਣ ਚੁੱਕਿਆ, ਔਰ ਨਾਲ ਵਾਲੀ ਜਗ੍ਹਾ ਵੀ ਲੈ ਲਈ ਲੈਤੀ ਗਈ ਹੈ ਤੇ ਇਧਰ ਇਸ ਦੇ ਪਿੱਛੇ ਖਾਲੀ ਪਲਾਟ ਸੀਗਾ, ਉਹ ਵੀ ਲੈਤਾ ਗਿਆ। ਇਹ ਸਾਰੀ ਬਾਬਾ ਜੀ ਦੀ ਹੀ ਕਿਰਪਾ ਹੈ ਤੇ ਲੋਕਾਂ ਦਾ ਸਹਿਯੋਗ ਹੈ ਤਾਂ ਜੋ ਤਾਂ ਕਿ ਇਹ ਐਡਾ ਵੱਡਾ ਹੋ ਚੁੱਕਿਆ ਜੀ।
ਸੰਗਤ ਕਿੰਨੀ ਕੁ ਆਉਂਦੀ ਹੈ? ਸੰਗਤ ਬਾਰੇ ਦੱਸੋ, ਸੰਗਤ ਇੱਥੇ ਕਿੰਨੀ?
ਸੰਗਤ ਦਾ ਸੰਗਤ ਜੋ ਵੀ ਆਉਂਦੀ ਹੈ ਜੀ, ਇਹਨਾਂ ਦਾ ਕੋਈ ਹਾਲੇ ਤੱਕ ਪਤਾ ਨਹੀਂ ਹੈਗਾ ਜੀ, ਲੱਖਾਂ 'ਚ ਕਰੋੜਾਂ 'ਚ ਮੱਥਾ ਟੇਕ ਚੁੱਕੀ ਹੈ ਜੀ।
ਤੁਹਾਡਾ ਕੀ ਨਾਂ ਜੀ?
ਹਰੀ ਰਾਮ।
ਹਰੀ ਰਾਮ ਜੀ, ਬਹੁਤ ਵੱਡਾ ਪ੍ਰਬੰਧ ਹੈ, ਮੇਰਾ ਖਿਆਲ ਪਿੱਛੇ ਲੰਗਰ ਹਾਲ ਵੀ ਬਣਾਇਆ ਹੋਇਆ ਸ਼ਾਇਦ।
ਹਾਂਜੀ ਹਾਂ, ਇਹ ਲੰਗਰ ਹਾਲ ਦਾ ਹਲੇ ਇਹੀ ਹੈ ਜੀ ਅੱਗੇ।
ਉਹ ਪਿੱਛੇ ਕੀ ਚੱਲ ਰਿਹਾ ਜਿਹੜਾ ਬਣਾਇਆ?
ਇਹ ਲੰਗਰ ਬਣ ਹੁਣ ਵਰਤਾਵਾਂਗੇ ਜੀ ਲੰਗਰ।
ਤਾਂ ਅਹ, ਕਿੰਨਾ ਕੁ ਇੱਥੇ ਜਿਹੜਾ ਰਾਸ਼ਨ ਰੋਜ਼ ਪੱਕ ਜਾਂਦਾ ਹੈ?
ਕਾਫੀ ਪੱਕ ਜਾਂਦੇ ਜੀ, ਬਹੁਤ ਜ਼ਿਆਦਾ।
ਸੰਗਤ ਕਿੰਨੀ ਕੁ ਆਉਂਦੀ ਹੈ?
ਸੰਗਤ ਆਈ ਕੋਈ ਇਤਵਾਰ ਨਹੀਂ ਕਹਿੰਦੀ ਦਸ ਹਜ਼ਾਰ ਆ ਜੇ, ਪੰਜ ਹਜ਼ਾਰ ਆ ਜੇ, ਕਾਸੀ ਦੇ ਵਿੱਚ ਪੰਜਾਹ ਹਜ਼ਾਰ ਬੰਦਾ ਆ ਜਾਂਦਾ।
ਤਾਂ ਇੱਕ ਇੱਕ ਗੱਲ ਹੋਰ ਬੜੀ ਪ੍ਰਚਲਿਤ ਹੈ ਖਾਟੂ ਸ਼ਾਮ ਦੇ ਨਾਲ, ਅਹ, ਕਹਾਣੀਆਂ ਬਹੁਤ ਜੁੜੀਆਂ ਹੋਈਆਂ ਨੇ। ਲੋਕ ਕਹਿੰਦੇ ਨੇ ਕਿ ਅਸੀਂ ਜੋ ਕੁਝ ਮਨ ਦੇ ਵਿੱਚ ਅਹ, ਧਿਆਉਂਦੇ ਆ ਜਾਂ ਉਹਦੀ ਮੰਨਤ ਮੰਗਦੇ ਆ, ਉਹ ਪੂਰੀ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂ, ਸੱਚੇ ਮਨ ਨਾਲ ਜਿਹੜੀ ਉਹਦੀ ਮੰਨਤ ਮੰਗਦਾ ਜੀ, ਉਹਦੀ ਪੂਰੀ ਹੋ ਜਾਂਦੀ ਹੈ। ਸੱਚੇ ਮਨ ਨਾਲ ਜਿਹੜਾ ਵੀ ਬੰਦਾ ਉਹਦੀ ਮੰਨਤ ਮੰਨਦਾ, ਪੂਰੀ ਹੋ ਜਾਂਦੀ ਹੈ।
ਤਾਂ ਇਹ ਇਹ ਫੈਸਟੀਵਲ ਹਰ ਸਾਲ ਹੁੰਦਾ ਤੁਹਾਡੇ ਇੱਥੇ?
ਹਾਂਜੀ ਹਾਂਜੀ, ਹਰ ਸਾਲ ਹੁੰਦਾ, ਤਿੰਨ ਸਾਲ, ਤੀਜਾ ਸਾਲ ਹੈ ਜੀ ਇਹਦੀ।
ਤਾਂ ਇਹ ਤਮਾਮ ਉਹ ਤਸਵੀਰਾਂ ਨੇ ਲੰਗਰ ਦੀਆਂ, ਔਰ ਇਹ ਮਹਾਨਤਾ ਹੈ ਖਾਟੂ ਸ਼ਾਮ ਦੀ, ਕਿਉਂਕਿ ਲੋਕ ਦੂਰੋਂ ਦੂਰੋਂ ਚੱਲ ਕੇ ਆਉਂਦੇ ਨੇ। ਕੋਈ ਕਲਕੱਤੇ ਤੋਂ ਆ ਰਿਹਾ ਹੈ, ਕੋਈ ਦਿੱਲੀ ਤੋਂ ਆ ਰਿਹਾ ਹੈ, ਕੋਈ ਜੈਪੁਰ ਤੋਂ ਆ ਰਿਹਾ ਹੈ, ਕੋਈ ਪਠਾਨਕੋਟ ਤੋਂ ਆ ਰਿਹਾ।
ਪਠਾਨਕੋਟ ਤੋਂ ਆ ਰਹੇ
ਸਮੁੱਚਾ ਮਤਲਬ ਐ ਕਹਿ ਲਿਆ ਜਾਵੇ ਕਿ ਨਾਰਥ ਇੰਡੀਆ ਦਾ ਕੋਈ ਅਜਿਹਾ ਹਿੱਸਾ ਸ਼ਾਇਦ ਨਹੀਂ ਹੋਵੇਗਾ ਜਿੱਥੋਂ ਲੋਕ ਇੱਥੇ ਨਹੀਂ ਆਉਂਦੇ। ਤਾਂ ਹੋਰ ਵੀ ਗੱਲ ਕਰ ਲੈਂਦੇ ਹਾਂ, ਬਾਊ ਜੀ ਸਾਡੇ ਨਾਲ ਜੁੜੇ ਨੇ। ਬਾਊ ਜੀ, ਕੀ ਨਾਂ ਤੁਹਾਡਾ?
ਲਛਮਣ ਦਾਸ ਜੀ।
ਲਛਮਣ ਦਾਸ ਜੀ, ਕਿੰਨੇ ਚਿਰ ਤੋਂ ਇੱਥੇ ਹੋ ਤੁਸੀਂ? ਟਰਸਟ ਨਾਲ ਜੁੜੇ ਹੋਏ ਹੋ?
ਹਾਂਜੀ ਹਾਂਜੀ, ਟਰੱਕ ਨਾਲ ਜੁੜੇ ਹਾਂ ਸ਼ੁਰੂ ਤੋਂ ਜੀ।
ਕਿੰਨੀ ਕੁ ਸੰਗਤ ਆਉਂਦੀ ਹੈ
ਸੰਗਤ ਅੱਜ ਘੱਟ ਤੋਂ ਘੱਟ ਦਸ ਹਜ਼ਾਰ ਆਦਮੀ ਦਾ ਲੰਗਰ ਹੈ ਜੀ।
ਅੱਜ ਅੱਜ ਜਿਹੜਾ
ਅੱਜ ਅੱਜ ਹੈ ਜੀ, ਜਿਹੜਾ ਹੁਣ ਸ਼ਾਮ ਨੂੰ ਵਰਤਾਵਾਂਗੇ। ਦਸ ਹਜ਼ਾਰ ਆਦਮੀ ਦਾ ਇਸ ਟਾਈਮ ਲੰਗਰ ਸਾਡੇ ਕੋਲ ਤਿਆਰ ਹੈ, ਜਿਹੜਾ ਹੁਣ ਪੰਦਰਾਂ ਮਿੰਟ ਬਾਅਦ ਅਸੀਂ ਸ਼ੁਰੂ ਕਰ ਦਾਂਗੇ ਵਰਤਾਣਾ। ਸੰਗਤ ਆਉਂਦੀ ਹੈ ਜੀ ਬਾਰਾਂ ਮਹੀਨੇ ਤੀਹ ਦਿਨ
ਉਹਦੇ ਲਈ ਲੰਗਰ ਦੀ ਵਿਵਸਥਾ ਕਿੱਦਾਂ ਰਹਿੰਦੀ?
ਉਹਦੇ ਲੰਗਰ। ਹਾਂਜੀ ਹਾਂ, ਉਹਦੇ ਨਾਲ ਹਰ ਟਾਈਮ, ਚਾਹੇ ਰਾਤ ਨੂੰ ਆਵੇ ਕੋਈ, ਦਿਨੇ ਆਵੇ, ਸਵੇਰੇ ਆਵੇ। ਸਵੇਰੇ ਨਾਸ਼ਤਾ ਮਿਲਦਾ ਜੀ, ਦੁਪਹਿਰ ਨੂੰ ਰੋਟੀ, ਸ਼ਾਮ ਨੂੰ ਪ੍ਰਸਾਦ, ਸਾਰਾ ਲੰਗਰ ਪ੍ਰਸਾਦ।
ਤਾਂ ਇੱਕ ਵਾਰ ਫੇਰ ਤਸਵੀਰਾਂ ਜਿਹੜੀਆਂ ਨੇ ਉਹ ਸਾਂਝੀਆਂ ਕਰ ਦਿੱਤੀਆਂ ਜਾਣ, ਕਿਉਂਕਿ ਇੱਕ ਬਹੁਤ ਹੀ ਭਾਵੁਕ ਕਰ ਦੇਣ ਵਾਲਾ ਨਜ਼ਾਰਾ ਹੈ। ਬੜੇ ਵੱਡੇ ਪੱਧਰ ਦੇ ਉੱਤੇ ਜਿਹੜੀ ਤਿਆਰੀ ਹੈ ਭਗਵਾਨ ਖਾਟੂ ਸ਼ਾਮ ਧਾਮ ਪਾਤੜਾਂ ਦੇ ਵਿੱਚ ਕੀਤੀ ਜਾ ਰਹੀ ਹੈ। ਤਾਂ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਉਹ ਉਹ ਜਗ੍ਹਾ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਜਿੱਥੇ ਲੰਗਰ ਦੀ ਵਿਵਸਥਾ ਕੀਤੀ ਜਾ ਰਹੀ ਹੈ, ਜਿੱਥੇ ਲੰਗਰ ਛਕਾਇਆ ਜਾਣਾ ਹੈ। ਤਾਂ ਇਹ ਸਾਰੀ ਭਗਵਾਨ ਖਾਟੂ ਸ਼ਾਮ ਦੀ ਕਿਰਪਾ ਹੈ। ਹਰ ਸਾਲ ਇਸੇ ਹੀ ਤਰ੍ਹਾਂ ਹਜ਼ਾਰਾਂ ਲੋਕ ਇੱਥੇ ਆਉਂਦੇ ਨੇ ਤੇ ਲੰਗਰ ਛਕਦੇ ਨੇ। ਤੁਹਾਡਾ ਕੀ ਨਾਂ ਜੀ?
ਦਰਸ਼ਨ ਜੀ।
ਦਰਸ਼ਨ ਜੀ, ਇਹ ਪੰਡਾਲ ਜਿਹੜਾ ਹੈ ਲੰਗਰ ਛਕਣ ਲਈ ਤਿਆਰ ਕੀਤਾ ਜਾ ਰਿਹਾ?
ਹਾਂਜੀ ਹਾਂ, ਲੰਗਰ ਛਕਣ ਲਈ ਜੀ।
ਇੱਕ ਟਾਈਮ ਕਿੰਨੇ ਬੰਦੇ ਇੱਥੇ ਲੰਗਰ ਛਕਦੇ?
ਇੱਥੇ ਹਜ਼ਾਰ ਬੰਦਾ ਛਕ ਲੈਂਦਾ ਇੱਕ ਟਾਈਮ ਜੀ। ਹਾਂਜੀ ਹਾਂ।
ਕਿੰਨੇ ਚਿਰ ਤੋਂ ਖਾਟੂ ਸ਼ਾਮ ਧਾਮ ਨਾਲ ਜੁੜੇ ਹੋ ਤੁਸੀਂ?
ਇਹ ਅਸੀਂ ਜੁੜੇ ਦੋ ਹਜ਼ਾਰ ਪੰਜ ਤੋਂ ਜੀ।
ਤਾਂ ਇੱਕ ਦਰਸ਼ਨ ਜੀ, ਇੱਕ ਗੱਲ ਦੱਸਿਓ ਕਿ ਬਹੁਤ ਸਾਰੀਆਂ ਕਹਾਣੀਆਂ ਜਿਹੜੀਆਂ ਨੇ ਉਹ ਖਾਟੂ ਸ਼ਾਮ ਧਾਮ ਨਾਲ ਜੁੜੀਆਂ ਨੇ।
ਹਾਂਜੀ ਹਾਂਜੀ ਹਾਂਜੀ
ਲੋਕ ਕਹਿੰਦੇ ਨੇ ਅਸੀਂ ਕਲਕੱਤੇ ਤੋਂ ਆਏ ਹਾਂ, ਕੋਈ ਕਹਿੰਦਾ ਅਸੀਂ ਮਹਾਰਾਸ਼ਟਰ ਤੋਂ ਆਏ ਹਾਂ, ਪੂਨੇ ਤੋਂ ਆਏ ਹਾਂ, ਕੋਈ ਪਠਾਨਕੋਟ ਤੋਂ ਆਏ, ਕੋਈ ਹਿਮਾਚਲ ਤੋਂ ਆਏ। ਲੋਕ ਕਹਿੰਦੇ ਨੇ ਕਿ ਸਾਡੀਆਂ ਮਨੋਕਾਮਨਾਵਾਂ ਜਿਹੜੀਆਂ ਨੇ ਉਹ ਪੂਰੀਆਂ ਹੁੰਦੀਆਂ ਨੇ। ਸਹੀ ਗੱਲ ਹੈ?
ਬਿਲਕੁਲ ਜੀ, ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ, ਹਜ਼ਾਰ ਪਰਸੈਂਟ ਸਹੀ ਗੱਲ ਹੈ ਜੀ।
ਤਾਂ ਇਹ ਉਹ ਤਮਾਮ ਤਸਵੀਰਾਂ ਜਿਹੜੀਆਂ ਅਸੀਂ ਖਾਟੂ ਸ਼ਾਮ ਧਾਮ ਪਾਤੜਾਂ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ, ਜਿੱਥੇ ਲੰਗਰ ਦੀ ਜਿਹੜੀ ਵਿਵਸਥਾ ਹੈ ਉਹ ਜਿੱਡੇ ਵੱਡੇ ਲੈਵਲ ਤੇ ਹੈ, ਤਾਂ ਓਡੇ ਵੱਡੇ ਲੈਵਲ ਦੇ ਉੱਤੇ ਹੀ ਸੰਗਤ ਵੀ ਜਿਹੜੀ ਹੈ ਇੱਥੇ ਛਕਣ ਆਉਂਦੀ ਹੈ, ਚਾਹੇ ਹਜ਼ਾਰ ਬੰਦਾ ਹੋਵੇ, ਚਾਹੇ ਦੋ ਹਜ਼ਾਰ, ਚਾਹੇ ਪੰਜ ਹਜ਼ਾਰ। ਤਾਂ ਪ੍ਰਬੰਧ ਜਿਹੜਾ ਹੈ ਉਹ ਖਾਟੂ ਸ਼ਾਮ ਦੇ ਖਾਟੂ ਸ਼ਾਮ ਧਾਮ ਦੇ ਵਿੱਚ ਹਮੇਸ਼ਾ ਇਸੇ ਤਰ੍ਹਾਂ ਹੀ ਰਹਿੰਦਾ ਹੈ। ਤਾਂ ਤੁਸੀਂ the unmute ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਪਾਤੜਾਂ ਵਿੱਚ ਚੱਲ ਰਹੇ ਇਸ ਫੈਸਟੀਵਲ ਦੀ ਹਰ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਬਹੁਤ ਬਹੁਤ ਧੰਨਵਾਦ।